ਹਾਂਜੀ ਕਿਸਾਨ ਵੀਰੋ, ਸਵਾਗਤ ਹੈ ਤੁਹਾਡਾ ਆਪਣੇ YouTube channel Bawa dairy farm ਦੇ ਉੱਤੇ ਜੀ। ਅੱਜ ਦੀ ਵੀਡੀਓ ਵਿੱਚ ਆਪਾਂ ਦੋ ਗਾਵਾਂ ਸੇਲ ਲਈ ਲੈ ਕੇ ਆਏ ਆਂਗੇ। ਦੋਵੇਂ ਬਾਈ ਐ ਮੰਨ ਲਓ ਟੌਪ ਦੀਆਂ ਨੇ, ਦੋਵੇਂ ਗੱਭਣਾਂ ਨੇ, ਥੋੜੇ ਥੋੜੇ ਦਿਨਾਂ ਦੀਆਂ ਬਾਈ ਐ ਮੰਨ ਲਓ ਕੱਚੀਆਂ ਨੇ। ਤੇ ਜੇ ਕਿਸੇ ਵੀਰ ਨੇ ਹਾਲੇ ਤੱਕ ਆਪਣਾ ਚੈਨਲ ਸਬਸਕ੍ਰਾਈਬ ਨਹੀਂ ਕੀਤਾ, ਬੇਨਤੀ ਹੈ ਆਪਣੇ ਚੈਨਲ ਨੂੰ ਸਬਸਕ੍ਰਾਈਬ ਕਰ ਲਓ, ਨਾਲ ਹੀ ਲੱਗਿਆ ਘੰਟੀ ਦਾ ਬਟਨ ਪ੍ਰੈਸ ਕਰ ਲਓ ਤਾਂ ਕਿ ਹਰ ਇੱਕ ਆਉਣ ਵਾਲੀ ਨਵੀਂ ਤੋਂ ਨਵੀਂ ਵੀਡੀਓ ਨੋਟੀਫਿਕੇਸ਼ਨ ਸਭ ਤੋਂ ਪਹਿਲਾਂ ਤੁਹਾਡੇ ਤੱਕ ਪਹੁੰਚ ਸਕੇ। ਤੇ ਅੱਜ ਆਪਾਂ ਕਰਦੇ ਹਾਂ ਬਾਈ ਜੀ ਨਾਲ ਗੱਲਬਾਤ। ਆਜੋ ਬਾਈ ਜੀ। ਹਾਂਜੀ ਬਾਈ, ਸਤਿ ਸ੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਬਾਈ।
ਹੋਰ ਠੀਕ ਹੋ ਬਾਈ?
ਵਧੀਆ ਵੀਰੇ।
ਕਿਵੇਂ ਚੱਲਦਾ ਕੰਮ ਕਾਰ?
ਬਾ ਠੀਕ ਆ ਬਾਈ, ਚੱਲੀ ਜਾਂਦਾ ਵਧੀਆ।
ਠੀਕ ਆ। ਨਾਮ ਤੇ ਆਪਣਾ ਐਡਰੈਸ ਬੋਲ ਦਿਓ।
ਨਾ ਬਾਈ ਸੀਰਾ ਸਿੰਘ ਧਾਲੀਵਾਲ, ਪਿੰਡ ਛੰਨਾ ਗੁਲਾਬ ਸਿੰਘ ਆ, ਜ਼ਿਲ੍ਹਾ ਬਰਨਾਲਾ, ਤਹਿਸੀਲ ਤਪਾ ਵੀਰੇ, ਨੇੜੇ ਭਦੌੜ।
ਤਹਿਸੀਲ ਤੱਕ। ਠੀਕ ਆ ਬਾਈ।
ਮੋਬਾਈਲ ਨੰਬਰ ਅਠਾਨਵੇਂ ਸੱਤ ਵੀਹ ਛਿਹੱਤਰ ਜ਼ੀਰੋ ਬਾਰਾਂ, ਅਠਾਨਵੇਂ ਸੱਤ ਵੀਹ ਛਿਹੱਤਰ ਜ਼ੀਰੋ ਬਾਰਾਂ ਵੀਰੇ।
ਇਹ ਬਾਈ ਬਾਈ ਦਾ ਕੰਟੈਕਟ ਨੰਬਰ ਆ, ਬਾਕੀ ਸਕਰੀਨ ਤੇ ਚੱਲ ਰਿਹਾ, ਨੋਟ ਕਰ ਲਓ। ਆਹੀ ਨਗੀਨੇ ਤੋਂ ਸ਼ੁਰੂ ਕਰ ਦਈਏ ਬਾਈ?
ਹੈਂ ਜੀ?
ਆਹੀ ਨਗੀਨੇ ਤੋਂ ਸ਼ੁਰੂ ਕਰ ਦਈਏ।
ਹਾਂ ਹਾਂ, ਇਹਦੇ ਤੇ ਕਰ।
ਕਿਹੜਾ ਸੂਆ ਸੂੰਦੀ ਆ ਇਹ?
ਇਹ ਦੂਜਾ ਸੂ ਬਾਈ,
ਕਿੰਨਾ ਟਾਈਮ ਬਾਕੀ ਆ ਜੇ?
ਲੈ ਜੂ ਇਹ ਪੰਜ ਸੱਤ ਪੰਜ ਚਾਰ ਦਿਨ।
ਠੀਕ ਆ। ਤੇ ਕੀ ਹੂੰ ਠੰਡੀ ਸੀਲ ਫੁੱਲ ਆ ਬਾਈ।
ਉਹ ਵਧੀਆ ਠੰਡੀ ਐ।
ਤੇ ਕੀ ਰਿਕਾਰਡ ਰਿਹਾ ਬਾਈ ਪਿਛਲੇ ਸੂਏ ਦਾ?
ਇਹਨੇ ਪਹਿਲਾਂ ਨੇ ਦਿੱਤਾ ਅਠਾਰਾਂ ਉੱਨੀ ਕਿਲੋ ਦੁੱਧ, ਦੇ ਦੂ ਵੀਹ ਦੇ ਆਸੇ ਪਾਸੇ ਦਾ ਬਾਈ।
ਐਤਕੀ ਫਿਰ ਕਿੰਨੀ ਕੁ ਉਮੀਦ ਕਰਦੇ?
ਸੋਹਣੀ ਆ ਬੈੜ,
ਤੇ ਲੇਵੇ ਦੀ ਫਿਟਿੰਗ ਬੜੀ ਕਮਾਲ ਆ ਹਨਾ?
ਪੂਰੀ ਚੰਗੀ, ਇੱਕ ਨੰਬਰ ਹੈ,
ਹੂੰ ਸਹੀ ਗੱਲ ਆ ਬਾਈ, ਕਿਆ ਬਾਤ ਆ। ਲੇਵੇ ਦੀ ਫਿਟਿੰਗ ਚੈੱਕ ਕਰੋ, ਬੜੀ ਕਮਾਲ ਆ। ਬਾਕੀ ਥਣ ਨਹੀਂ ਇੰਨਾ ਚੰਗਾ ਲੱਗਦਾ ਹਨਾ?
ਨਾ ਹੀ ਕੋਈ ਸਾਖ ਫੋਕ ਆ ਭੋਰਾ ਵੀ।
ਹੂੰ ਸਹੀ ਗੱਲ ਆ, ਕੋਈ ਸਾਂਕ ਨਹੀਂ, ਫੋਟ ਨਹੀਂ ਬਾਈ, ਇੱਕ ਨੰਬਰ ਥਣ ਲੱਗਿਆ ਵਾ, ਚਾਰੇ ਥਣ ਨਾ ਪੂਰੀ ਬਿੱਥੀ ਤੇ ਲੱਗਿਆ ਵਾ। ਨਾੜਾਂ ਨੂੜਾਂ ਲੇਵੇ ਤੇ ਚੈੱਕ ਕਰ ਸਕਦੇ ਹੋ, ਬੜੀਆਂ ਚੰਗੀਆਂ। ਦੁੱਧ ਵਾਲੀ ਨਾੜ ਵੀ ਕਰਮ ਵਾਲੀ ਦੇ ਲੇਵੇ ਤੇ ਬਹੁਤ ਚੰਗੀ ਆ। ਬਾਕੀ ਬਰੀਕੀ ਦੀ ਨਾੜਾਂ ਹਜੇ ਕੱਚੀ ਕੱਚੀ ਪਈ ਆ, ਉਸ ਹਿਸਾਬ ਨਾਲ ਅੰਦਾਜ਼ਾ ਲਾ ਕੇ ਚੱਲਿਓ ਬਾਈ, ਜਦੋਂ ਨੂੰ ਕਰਮ ਵਾਲੀ ਨੇ ਤਿਆਰੀ ਕਰਨੀ ਆ, ਬਹੁਤ ਸੋਹਣੀ ਤਿਆਰੀ ਕਰਨੀ ਆ। ਖੋਲ ਦੋ ਬਾਈ, ਤੋੜ ਦੋ ਮਾੜੀ ਜੀ ਖੋਲ ਕੇ। ਕੱਦ ਬਾਈ ਬਹੁਤ ਆ, ਬਾਕੀ ਪਲੀ ਵੀ ਬਹੁਤ ਆ, ਸੈਣਗ ਵਾਲੀ ਵੈੜ ਆ, ਚਮਕ ਚਮਕ ਵੀ ਫੁੱਲ ਆ। ਫੇਸ ਚੈੱਕ ਕਰਾਉਣੇ ਆਪਾਂ ਕਰਮ ਵਾਲੀ ਦਾ ਨੇੜੇ ਤੋਂ। ਫੇਸ ਚੈੱਕ ਕਰੋ ਬਾਈ, ਫੇਸ ਵਗੈਰਾ ਬਾਈ ਬਹੁਤ ਚੰਗਾ ਗਾ। ਤੋੜ ਦੋ ਬਾਈ ਲੰਮੀ। ਨਵਾਂ ਹਾਣਾ, ਕੋਈ ਇਹ ਨਹੀਂ ਹੈਗਾ ਬੁਢਾਪਾ ਜਾਂਗਾ ਕਿ ਨਹੀਂ ਬਾਈ?
ਹਾਂ ਹਾਂ, ਪੂਰੀ ਜਵਾਨੀ ਵਾਲੀ ਹੈ।
ਹੂੰ ਜਵਾਨੀ ਵਾਲੀ ਆ ਗਈ। ਤੇ ਮੁੱਲ ਫਿਰ ਇਹਦਾ ਕੀ ਰਹੂਗਾ?
ਮੁੱਲ ਅਠੱਤਰ ਹਜ਼ਾਰ ਰੁਪਈਆ ਬਈ।
ਅਠੱਤਰ ਹਜ਼ਾਰ ਰੁਪਈਆ।
ਹਾਂ, ਉਹਦੇ ਚੋਂ ਮਾਣ ਤਾਣ ਕਰ ਦਿਆਂਗੇ।
ਠੀਕ ਆ, ਅਠੱਤਰ ਹਜ਼ਾਰ ਰੁਪਈਆ ਬਾਈ ਕਹਿੰਦੇ ਬਾਈ ਮੁੱਲ ਰਹੂਗਾ। ਤੇ ਫੇਸ ਚੈੱਕ ਕਰੋ, ਮੈਂ ਕਹਿੰਦਾ ਚਿੱਟੀ ਚਿੱਟੀ ਪਈ ਆ ਬਾਈ ਹਨਾ, ਰੰਗ ਰੂਪ ਚੈੱਕ।
ਪੂਰੀ ਚੰਗੀ ਵਹਿੜ ਆ ਬਈ।
ਹੂੰ ਸਹੀ ਗੱਲ ਆ। ਰੰਗ ਰੂਪ ਜੇ ਕਰਮ ਵਾਲੀ ਦੇ ਗੱਲ ਕਰੀਏ ਬਈ ਫੁੱਲ ਆ। ਲੇਵੇ ਦੀ ਜਿਹੜੀ ਫੀਡਿੰਗ ਆ ਨਾ, ਉਹ ਵੀ ਬਹੁਤ ਕਮਾਲ ਦੀ ਆ। ਜਦੋਂ ਕਰਮ ਵਾਲੀ ਨੇ ਤਿਆਰੀ ਕਰਨੀ ਆ, ਲਾ ਲਓ ਬਈ ਪੰਡਾ ਬੰਨ ਕੇ ਸੂਗੀ ਕਿ ਨਹੀਂ ਬਾਈ?
ਹਾਂ,
ਤੇ ਮੁੱਲ ਵੀ ਬਾਈ ਨੇ ਇਹਦਾ ਜਾਇਜ਼ ਹੀ ਕਰਿਆ, ਅਠੱਤਰ ਹਜ਼ਾਰ ਰੁਪਈਆ ਨਾ।
ਅਠੱਤਰ ਆ ਵੀਰੇ, ਉਹਦੇ ਚ ਮਾਣ ਤਾਣ ਕਰ ਦਿਆਂਗੇ।
ਠੀਕ ਆ, ਅਠੱਤਰ ਹਜ਼ਾਰ ਰੁਪਈਆ ਮੁੱਲ ਆ, ਉਹਦੇ ਚੋਂ ਬਾਈ ਕਹਿੰਦੇ ਮਾਨ ਤਾਨ ਬਾਈ ਜ਼ਰੂਰ ਕਰ ਦਿਆਂਗੇ। ਪਹਿਲੀ ਗੱਲ ਤਾਂ ਥਣਾਂ ਦੀ ਕੁਆਲਿਟੀ ਬਾਈ ਚੈੱਕ ਕਰ ਲਓ, ਇੱਕ ਨੰਬਰ ਥਣ ਲੱਗਾ ਪੂਰੀ ਵਿੱਥੀ ਤੇ, ਇੱਕੋ ਜਿਹਾ ਥਣਾ, ਚਾਰੇ ਥਣ ਨਾਲ ਨਿਖੜਵੇਂ ਦੇ ਪੂਰੇ ਗੈਪ ਤੇ ਆ। ਠੰਡੀ ਸੀਲ ਫੁੱਲ, ਮਤਲਬ ਚਾਰੂ ਚੂਰੂ ਵੀ ਬਹੁਤ ਆ ਹਨਾ।
ਪੂਰੀ ਫੁੱਲ ਚਾਰੂ ਵਾਂਗੂ ਵੀ ਗੋਲ ਪਈ ਐ, ਨਹੀਂ ਲਿੱਸੀ ਲੁੱਸੀ ਨਹੀਂ।
ਹੂੰ ਚੌਂਤਰੇ ਵਰਗੀ ਪਈ ਆ ਬਾਈ, ਗੋਲ ਮਟੋਲ ਪਈ ਆ ਕਿ ਲਿੱਸੀ ਲਾਮੀ ਨਹੀਂ ਕਿਸੇ ਪੱਖ ਤੋਂ। ਤੇ ਅੱਗੇ ਬਾਈ ਦੋ ਨੰਬਰ ਤੇ ਇਹ ਕਿਹੜਾ ਸੂਆ?
ਇਹ ਬਾਈ ਤੀਜਾ ਸੂਗੀ, ਕਹਿਣ ਨੂੰ ਤਾਂ ਚਾਹੇ ਦੂਜਾ ਕਹੀ ਚੱਲ, ਪਰ ਤੀਜਾ ਸੂ।
ਤੀਜਾ। ਠੀਕ ਆ, ਵੱਡੀ ਬਹੁਤ ਆ ਹਨਾ।
ਕੱਦ ਕਾਠ ਪੂਰਾ ਗਾ, ਦੁੱਧ ਵੀ ਇਹਨੇ ਮੰਨ ਕੇ ਚੱਲ ਬਾਈ ਤੇਈ ਕਿਲੋ ਕੱਢ ਦਿੰਦੀ ਆਰਾਮ ਨਾਲ,
ਹੂੰ, ਕਿੰਨੇ ਦਿਨਾਂ ਦੀ? ਠੀਕ ਆ, ਐਤਕੀ ਫਿਰ ਕਿੰਨੀ ਕੁ ਉਮੀਦ ਹੈ ਇਹਦੇ ਤੋਂ?
ਦੇ ਦੂ ਵੀਹ ਬਾਈ ਕਿਲੋ ਆਰਾਮ ਨਾਲ। ਬਾਕੀ ਊਂ ਠੰਡੀ ਹੈ ਲੈ,
ਕਿਆ ਬਾਤ ਆ ਬਾਈ, ਠੰਡੀ ਸੀਲ ਚੈੱਕ ਕਰੋ ਫੁੱਲ।
ਜਮਾ ਲੈ ਪੂਰੀ ਹੈ, ਝੋਲ ਝਾਲ ਬਹੁਤ ਹੈ।
ਹੂੰ, ਸਹੀ ਗੱਲ ਆ। ਮੇਨ ਗੱਲ ਆ ਥਣ ਚੈੱਕ ਕਰੋ, ਝੋਲ ਬਹੁਤ ਪਈ ਆ ਹਜੇ, ਥਣ ਬਹੁਤ ਚੰਗਾ ਲੱਗਾ ਵਾ, ਗੁਲਾਬੀ ਥਣ, ਨਿਖੜਮਾ ਥਣ, ਪੂਰੇ ਗੈਪ ਤੇ ਚਾਰੇ ਥਣ ਲੱਗੇ ਵੇ ਆ ਬਾਈ। ਬਾਕੀ ਪਲੀ ਵੀ ਆ, ਵੱਡੀ ਵੱਡੀ ਫੁੱਲ ਆ, ਲੰਮੀ ਲੰਮੀ ਫੁੱਲ ਆ। ਸੂਆ ਆਖਣ ਨੂੰ ਬਾਈ ਕਹਿੰਦੇ ਭਾਵੇਂ ਤੀਜਾ ਦੂਜਾ ਕਹਿ ਦਈਏ, ਪਰ ਦੇਖਣ ਨੂੰ ਦੂਜਾ ਵੀ ਲੱਗਦੀ ਆ, ਪਰ ਤੀਜਾ ਸੂਆ ਸੂੰਦੀ ਆ ਕਿ ਨਹੀਂ ਬਾਈ?
ਹਾਂ ਬਾਈ,
ਰੰਗ ਰੂਪ ਬਾਈ ਚੈੱਕ ਕਰ ਸਕਦੇ ਹੋ, ਸ਼ਾਈਨਿੰਗ ਸੂਨਿੰਗ ਫੁੱਲ ਆ, ਕੁਆਲਿਟੀ ਬੈਠ ਚ ਜੇ ਗੱਲ ਕਰੀਏ ਬਾਈ ਫੁੱਲ ਆ। ਹਜੇ ਤੱਕ ਕਿੰਨੇ ਕੁ ਦਿਨ ਲੈ ਜੂ ਬਾਈ?
ਕੱਦ ਬਹੁਤ ਹੈ। ਲੈ ਜੂ ਬਾਈ, ਇਹ ਤਾਂ ਇੱਕ ਦੋ ਦਿਨ ਹੀ ਲੂ, ਤਿਆਰ ਹੀ ਹੁਣ ਲਾਹਾ ਬਹੁਤ ਹੈ।
ਹੂੰ, ਲੈ ਜੇ ਲੈ ਜੇ ਹਜੇ ਦੋ ਦਿਨ ਹਨਾ।
ਹਾਂ ਲੈ ਆ ਵੀ ਸਕਦੀ ਹੈ।
ਬਾਈ ਲੋਕ ਮੰਗਦੇ ਆ, ਆਪਾਂ ਮੰਨ ਕੇ ਚੱਲੋ ਕਹੀਏ ਨਾ ਥਣ ਗੁਲਾਬੀ ਚਾਹੀਦਾ ਤਾਂ ਲੇਵਾ ਵੀ ਗੁਲਾਬੀ ਆ ਹਨਾ। ਬਹੁਤ ਚੰਗਾ ਲੇਵਾ ਗਾ, ਗੁਲਾਬੀ ਥਣ, ਗੁਲਾਬੀ ਕਰਮੀ, ਬਾਕੀ ਪਲੀ ਪੁਲੀ ਵੀ ਬਹੁਤ ਆ, ਰਾਜੀ ਰੂਜੀ ਵੀ ਫੁੱਲ ਆ। ਨਾੜਾਂ ਨੂੜਾਂ ਨਾ ਲੇਵੇ ਤੇ ਗੱਲ ਕਰੀਏ ਬਰੀਕੀ ਚ ਆ। ਤੇ ਇਹਦਾ ਬਾਈ ਮੁੱਲ ਫਿਰ ਕੀ ਰਹੂ ਜਾਇਜ਼?
ਇਹਦਾ ਜਾਇਜ਼ ਆ ਪਝੱਤਰ ਹਜ਼ਾਰ, ਉਹਦੇ ਚੋਂ ਮਾਣ ਤਾਣ ਕਰ ਦਿਆਂਗੇ।
ਠੀਕ ਆ, ਇਹਦਾ ਮੁੱਲ ਹੈਗਾ ਬਾਈ ਕਹਿੰਦੇ ਪਝੱਤਰ ਹਜ਼ਾਰ ਰੁਪਈਆ, ਬਾਕੀ ਬਾਈ ਮਾਣ ਤਾਣ ਜ਼ਰੂਰ ਹੋ ਜੂ।
ਹਾਂ ਲੈ ਝੋਲੀ ਝਾਲੀ ਦੇਖ ਕਿੰਨੀ ਆ ਬਾਈ, ਫੁੱਲ ਆ ਜਮਾ, ਉਹ ਵੀ ਠੰਡੀ ਆ।
ਮੈਂ ਕਹਿਣਾ ਬਾਈ ਕਿਆ ਬਾਤ ਆ, ਇਹਦਾ ਫੁੱਲ ਝੋਲ ਪਈ ਆ। ਅਸਲ ਵਿੱਚ ਸੂਹ ਨਾ ਲਾਊਗੀ ਹਨਾ ਹਜੇ, ਜਦੋਂ ਤਿਆਰੀ ਕਰੀ ਨਾ ਕਰਮਲ ਨੇ ਬਾਈ, ਸੂਹ ਤੱਕ ਲਾ ਕੇ ਸੂਗੀ, ਕੁਆਲਿਟੀ ਚੈੱਕ ਕਰੋ।
ਹਾਂ ਹਾਂ, ਹਲੇ ਤਾਂ ਲਿਜਾ ਵੀ ਸਕਦੀ ਆ ਚਾਰ ਦਿਨ।
ਤੇ ਜਿਹੜਾ ਥਣ ਲੱਗਿਆ ਵਾ ਨਾ ਬਾਈ, ਗਲਾਸਾਂ ਵਰਗੇ ਥਣ ਲੱਗਿਆ ਹੋਇਆ, ਪੂਰੀ ਵਿੱਥੀ ਦੇ ਜਿਹਨੂੰ ਆਪਾਂ ਕਹਿੰਦੇ ਥਣ ਲੱਗਿਆ ਹੋਇਆ। ਮੁੱਲ ਵੀ ਬਾਈ ਨੇ ਬਾਈ ਐ ਮੰਨ ਲਓ ਦੋਵਾਂ ਦਾ ਜਮਾ ਜਾਇਜ਼ ਹੀ ਰੱਖਿਆ, ਮੁੱਲ ਬਾਈ ਦੇ ਅੱਗੇ ਵੀ ਜਮਾ ਦੇਣ ਲੈਣ ਵਾਲੇ ਹੁੰਦੇ ਆ। ਤੇ ਜੇ ਕੋਈ ਜੋੜਾ ਇਕੱਠਾ ਲੈਂਦਾ ਬਾਈ ਉਹ ਜਿਹਾ ਹੋ ਜੂ ਮਾਨਤਾਨ।
ਹਾਂ ਹਾਂ ਕਰ ਦਿਆਂਗੇ ਵੀਰੇ।
ਠੀਕ ਆ ਬਾਈ। ਤੇ ਨਗ ਸੀਗੇ ਬਾਈ ਕੋਲੇ ਬਾਈ ਦੋ, ਆਪਾਂ ਦੋਵੇਂ ਹੀ ਦਿਖਾਤੇ ਜੀ। ਕਿਸੇ ਵੀਰ ਨੂੰ ਨਾ ਕੋਈ ਪਸੰਦ ਆਵੇ ਬਾਈ ਨਾਲ ਕੰਟੈਕਟ ਕਰਕੇ ਖਰੀਦ ਸਕਦੇ ਹੋ। ਵੀਡੀਓ ਨੂੰ ਵੇਖਣ ਲਈ ਸਾਰੇ ਵੀਰਾਂ ਦਾ ਤਹਿ ਦਿਲੋਂ ਧੰਨਵਾਦ ਜੀ।